ਟਰਾਂਸਪੋਰਟ ਕਸ਼ਮੀਰ ਸਿੰਘ ਜੀ, ਔਰ ਸਿੰਘ ਜੀ ਮੈਂਬਰ ਪੰਚਾਇਤ, ਗੱਜਣ ਸਿੰਘ ਜੀ ਜਥੇਦਾਰ ਸਾਹਿਬ, ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਸਰਪੰਚ ਫਰੀਦ ਸਿੰਘ ਜੀ ਖਡੂਰ ਸਾਹਿਬ, ਸਾਰਿਆਂ ਨੂੰ ਵੀ ਬੇਨਤੀ ਆ, ਜੇ ਕਹਿੰਦੇ ਫੋਟੋ ਲਵਾਉਣੀ ਆ ਨੰਬਰਦਾਰ ਜੀ, ਫੋਟੋ ਲਵਾਉਣੀ ਤੇ ਗੱਲ ਵੱਲ ਉੱਠ ਕੇ ਤੇ ਟਰੈਕਟਰ ਸਾਰੇ।
ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਾਂ ਹੁਣ ਅੱਜ ਦੀ ਯਾਤਰਾ ਇੱਥੇ ਹੀ ਸਮਾਪਤ ਕਰਦੇ ਹਾਂ। ਸਵੇਰੇ ਇੱਕ ਇਤਿਹਾਸਿਕ ਪਿੰਡ ਝਬਾਲ ਤੋਂ, ਜਿੱਥੋਂ ਦੇ ਪਹਿਲੇ ਅਕਾਲੀ ਦਲ ਦੇ ਪ੍ਰਧਾਨ ਰਹੇ ਹੈ ਤੇ ਮਾਈ ਭਾਗੋ ਜੀ ਦਾ ਜਨਮ ਜਿੱਥੇ ਪਿੰਡ 'ਚ ਹੋਇਆ ਝਬਾਲ, ਉੱਥੋਂ ਯਾਤਰਾ ਸ਼ੁਰੂ ਕੀਤੀ ਸੀ। ਅੱਜ ਸਵੇਰ ਦੇ ਤਕਰੀਬਨ ਦੋ ਹਲਕੇ, ਤਰਨਤਾਰਨ ਹਲਕਾ ਤੇ ਖਡੂਰ ਸਾਹਿਬ ਹਲਕੇ ਦੀ ਯਾਤਰਾ ਅੱਜ ਸਮਾਪਤ ਹੋਈ ਹੈ। ਮੈਂ ਸਾਰੇ ਵਰਕਰਾਂ ਦਾ, ਸਾਰੀ ਲੀਡਰਸ਼ਿਪ ਦਾ ਤੇ ਆਮ ਸੰਗਤ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਮਿਲਿਆ। ਇਸ ਯਾਤਰਾ ਨੂੰ ਜਿਸ ਤਰੀਕੇ ਨਾਲ ਲੋਕ ਪਿਆਰ ਦੇ ਰਹੇ ਹੈ, ਇਸ ਗੱਲ ਦਾ ਸਬੂਤ ਹੈ ਕਿ ਆ ਝਾੜੂ ਵਾਲਿਆਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ ਤੇ ਲੋਕਾਂ ਦੇ ਵਿੱਚ ਗੁੱਸਾ ਹੈ। ਝਾੜੂ ਵਾਲਿਆਂ ਨੇ ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ, ਲੋਕਾਂ ਦੀਆਂ ਭਾਵਨਾ ਤੇ ਖੇਡ ਕੇ, ਝੂਠੀਆਂ ਗਰੰਟੀਆਂ ਦੇ ਕੇ ਉਹਨਾਂ ਨੇ ਆਪਣੇ ਬਹਾਦਰ ਪੰਜਾਬੀਆਂ ਨੂੰ ਗੁੰਮਰਾਹ ਕਰ ਲਿਆ। ਪਿਛਲੇ ਦੋ ਸਾਲਾਂ ਦੇ ਅੰਦਰ ਇਹਨਾਂ ਨੇ ਗਿਰਗਿਟ ਵਾਂਗੂ ਰੰਗ ਬਦਲ ਲਿਆ ਤੇ ਅਸਲੀਅਤ ਚਿਹਰਾ, ਅਸਲੀ ਚਿਹਰਾ ਇਹਨਾਂ ਦਾ ਬਾਹਰ ਆ ਗਿਆ। ਤੁਸੀਂ ਦੇਖਿਆ ਕਿ ਜੀ ਹਾਲਾਤ ਪੰਜਾਬ 'ਚ ਬਣ ਗਈ ਹੈ। ਜਿੱਥੇ ਵੀ ਮੈਂ ਗਿਆ, ਮੈਂ ਦੇਖਿਆ ਕਿ ਗਰੀਬ ਮੇਰੇ ਕੋਲੇ ਆ ਰਹੇ। ਅੱਜ ਮੈਂ ਸਵੇਰੇ ਅੰਮ੍ਰਿਤਸਰ ਸਾਹਿਬ ਲੇਬਰ ਚੌਂਕ ਤੇ ਖੜਾ ਸੀ, ਉੱਥੇ ਸਾਰੇ ਗਰੀਬ ਆਏ, ਲੇਬਰ ਕਰਨ ਵਾਲੇ ਆਏ, ਕਹਿ ਰਹੇ ਸੀ ਕਿ ਸਾਡਾ ਆਟਾ ਦਾਲ ਕਾਰਡ ਕੱਟੇ ਗਏ, ਸ਼ਗਨ ਕੱਟੇ ਗਏ, ਪੈਨਸ਼ਨ ਕੱਟੇ ਗਏ ਆ, ਜਿਹੜੀ ਬਾਦਲ ਸਾਹਿਬ ਬੰਦ ਕਰ ਦਿੱਤੀ ਹੈ। ਅੱਜ ਤੁਸੀਂ ਹਾਲਾਤ ਦੇਖੋ, ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚਾੜ੍ਹ ਲਿਆ। ਜਿਹੜੀ ਮੈਂ ਹਾਲਾਤ ਸੜਕਾਂ ਦੀ ਦੇਖੀ ਹੈ, ਸਾਰੀਆਂ ਟੁੱਟ ਗਈਆਂ। ਜਿਹੜੀ ਸੜਕਾਂ ਬਾਦਲ ਸਾਹਿਬ ਦੇ ਰਾਜ ਵਿੱਚ ਵਧੀਆ ਹੁੰਦੀਆਂ ਸੀ, ਪਿਛਲੇ ਸੱਤ ਸਾਲਾਂ ਸੜਕਾਂ ਟੁੱਟ ਗਈਆਂ। ਬਿਜਲੀ ਦਾ ਬੁਰਾ ਹਾਲ ਹੋ ਗਿਆ। ਕਿਸਾਨੀ ਉਹ ਵੀ ਬੜੇ ਸੰਕਟ 'ਚ ਹੈ। ਪਿਛਲੇ ਦੋ ਸਾਲਾਂ ਦੇ ਅੰਦਰ ਕਈ ਜਗ੍ਹਾ ਤੇ ਗੜੇ ਪਏ, ਕਈ ਜਗ੍ਹਾ ਤੇ ਬਿਮਾਰੀਆਂ ਨਾਲ ਫਸਲਾਂ ਤਬਾਹ ਹੋਈਆਂ, ਹੜ੍ਹ ਨਾਲ ਫਸਲਾਂ ਤਬਾਹ ਹੋ ਗਈਆਂ। ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਉਦੋਂ ਸਾਰਿਆਂ ਨੂੰ ਮੁਆਵਜ਼ਾ ਮਿਲਦਾ, ਨਾਲ ਦੇ ਨਾਲ ਉੱਥੇ ਪਹੁੰਚਦੇ, ਉਹਨਾਂ ਦੀ ਬਾਂਹ ਫੜਦੇ ਤੇ ਉਹਨਾਂ ਦਾ ਸਹਾਰਾ ਬਣਦੇ। ਪਰ ਇਹਨਾਂ ਝੂਠੇ ਝਾੜੂ ਵਾਲਿਆਂ ਨੇ ਇੱਕ ਰੁਪਿਆ ਵੀ ਕਿਸੇ ਨੂੰ ਨਹੀਂ ਦਿੱਤਾ। ਲੋਕਾਂ ਨੂੰ ਆਪਣੀ ਲੜਾਈ ਆਪ ਲੜਨ ਦੀ ਪੈਣੀ ਹੈ। ਤੇ ਤੁਸੀਂ ਦੇਖਿਆ ਹੋਣਾ ਹਰ ਰੋਜ਼ ਮੁਲਾਜ਼ਮ ਕਿਵੇਂ ਦੁਖੀ ਹੋ ਕੇ ਧਰਨੇ ਦੇ ਰਹੇ ਹੈ ਤੇ ਆਹ ਜਿਹੜੀ ਸਰਕਾਰ ਹੈ ਡਾਂਗਾ ਮਾਰ ਰਹੀ ਹੈ ਉਹਨਾਂ ਨੂੰ। ਇਹ ਜਿਹੀ ਪਾਗਲ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ, ਸ਼ਰਾਬੀ ਮੁੱਖ ਮੰਤਰੀ ਮਿਲ ਗਿਆ ਕਿ ਜਿਹੜਾ ਜੇ ਕੋਈ ਉਹਦੇ ਖਿਲਾਫ ਬੋਲਦਾ ਹੀ ਉਹਦੇ ਤੇ ਪਰਚਾ ਦੇ ਦਿੰਦਾ ਹੈ। ਜੇ ਕੋਈ ਸੋਸ਼ਲ ਮੀਡੀਆ ਵਾਲੇ ਕੋਈ ਵੀ ਆਪਣੇ ਪੋਸਟ ਪਾਉਂਦਾ ਹੈ, ਉਹਨਾਂ ਦੇ ਪਰਚਾ ਦੇ ਦਿੰਦਾ ਹੈ। ਆਹ ਸੋਚਦਾ ਹੈ ਕਿ ਮੈਂ ਡਰਾ ਕੇ ਇਸ ਬਹਾਦਰ ਕੌਮ ਨੂੰ ਚੁੱਪ ਕਰਾ ਦੂੰਗਾ, ਬਹੁਤ ਗਲਤ ਫਹਿਮੀ ਚ ਹੈ। ਆ ਉਹ ਬਹਾਦਰ ਕੌਮ ਹੈ, ਜਿੰਨਾ ਤੁਸੀਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਧੱਕਾ ਪਾਉਣ ਦੀ ਕੋਸ਼ਿਸ਼ ਕਰੋਗੇ, ਓਨੇ ਹੀ ਵੱਡੇ ਗੁੱਸੇ ਨਾਲ ਆ ਬਦਲਾ ਲਊਗੀ। ਤੇ ਮੈਂ ਇਸ ਸ਼ਰਾਬੀ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ ਤੇ ਕੇਜਰੀਵਾਲ ਦੀ ਝਾੜੂ ਦੀ ਪਾਰਟੀ ਨੂੰ ਕਹਿਣਾ ਚਾਹਣਾ, ਤੁਸੀਂ ਦੇਖਿਆ ਪਿਛਲੇ ਪੰਜ ਸਾਲ ਪਹਿਲੀ ਤਰੀਕ ਤੋਂ ਜਿਹੜੀ ਯਾਤਰਾ ਸ਼ੁਰੂ ਹੋਈ ਹੈ, ਜੈ ਜਿਹਾ ਤੂਫਾਨ ਖੜਾ ਹੋ ਰਿਹਾ ਹੈ, ਐਡਾ ਵੱਡਾ ਤੂਫਾਨ ਖੜਾ ਹੋ ਜਾਣਾ, ਝਾੜੂ ਵਾਲਿਆਂ ਦੀਆਂ ਜ਼ਮਾਨਤਾਂ ਉਹੀ ਕੌਮ ਕਰੂਗੀ ਜਿਸ ਕੌਮ ਨੇ ਇਹਦੀ ਸਰਕਾਰ ਬਣਾਈ ਹੈ। ਆ ਆ ਜਿਹੜੀ ਕੌਮ ਹੈ ਪਿਆਰ ਦੀ ਭੁੱਖੀ ਹੈ, ਜੋ ਪਿਆਰ ਕਰਦਾ ਹੈ ਉਹਦੇ ਨਾਲ ਖੜਦੀ ਹੈ। ਸ਼੍ਰੋਮਣੀ ਅਕਾਲੀ ਦਲ ਆਪਣੀ ਜਥੇਬੰਦੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਆਵਾਜ਼ ਹੈ। ਤੇ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਲੜਾਈ ਲੜਦੀ ਰਹੀ ਹੈ। ਅੱਜ ਜੋ ਕੁਝ ਵੀ ਪੰਜਾਬ ਦੀ ਤਰੱਕੀ ਹੈ ਉਹਦੇ ਮਗਰ ਸ਼੍ਰੋਮਣੀ ਅਕਾਲੀ ਦਲ ਹੈ। ਇੱਕ ਵੀ ਨਿਸ਼ਾਨੀ ਕਿਸੇ ਹੋਰ ਪਾਰਟੀ ਦੀ ਨਹੀਂ, ਇੱਕ ਵੀ ਨਿਸ਼ਾਨੀ ਆ ਦਿੱਲੀ ਵਾਲੀਆਂ ਪਾਰਟੀਆਂ ਦੀ ਨਹੀਂ। ਆ ਦਿੱਲੀ ਵਾਲੀ ਪਾਰਟੀਆਂ ਇੱਥੇ ਆਉਂਦੀਆਂ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ, ਪੰਜਾਬ ਦੀ ਤਰੱਕੀ ਵਾਸਤੇ ਨਹੀਂ ਆਉਂਦੀਆਂ। ਲੋਕਾਂ ਨੂੰ ਗੁੰਮਰਾਹ ਕਰਕੇ ਕਿਵੇਂ ਨਾ ਕਿਵੇਂ ਠੱਗੀ ਮਾਰ ਕੇ ਆ ਜਾਂਦੀਆਂ। ਪਰ ਆਪਾਂ ਹੁਣ ਬਹੁਤ ਚਾਲੀ ਸਾਲ ਦੇਖ ਲਏ ਹੈ, ਆਪਣੀ ਆਪਣੇ ਹੋਇਆ। ਸ਼੍ਰੋਮਣੀ ਅਕਾਲੀ ਦਲ ਦਾ ਦਰਦ ਪੰਜਾਬ ਦੀ ਜਨਤਾ ਦਾ ਦਰਦ ਹੈ। ਅਸੀਂ ਸੋਚਦੇ ਹਾਂ, ਰਹਿਣਾ, ਸੋਚਣਾ, ਰਾਤ ਨੂੰ ਸੁਪਨੇ ਆਉਣੇ ਅਕਾਲੀ ਦਲ ਦੇ ਇੱਕੋ ਇੱਕ ਕੰਮ ਦੇ ਹੁੰਦੇ ਹੈ ਕਿ ਆਪਾਂ ਕਿਵੇਂ ਪੰਜਾਬ ਨੂੰ ਤਕੜਾ ਕਰੀਏ, ਕਿਵੇਂ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ, ਪੰਜਾਬੀਆਂ ਨੂੰ ਤਕੜਾ ਕਰੀਏ। ਇਸ ਕਰਕੇ ਆਓ ਆਪਾਂ ਪੰਜਾਬ ਬਚਾਉਣ ਨਿਕਲੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਆਪਾਂ ਪਹਿਲੀ ਤਰੀਕ ਨੂੰ ਆ ਯਾਤਰਾ ਸ਼ੁਰੂ ਕੀਤੀ ਹੈ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿਵੇਂ ਹਰ ਰੋਜ਼ ਤੁਸੀਂ ਬੜੇ ਵੱਡੇ ਪੱਧਰ ਤੇ ਤੁਸੀਂ ਇਸ ਯਾਤਰਾ 'ਚ ਹਿੱਸਾ ਲੈ ਰਹੇ ਹੋ ਤੇ ਬੜਾ ਪਿਆਰ ਦੇ ਰਹੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕੋ ਹੀ ਬੇਨਤੀ ਹੈ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ, ਇਸ ਸ਼ਰਾਬੀ ਮੁੱਖ ਮੰਤਰੀ ਤੋਂ ਖਹਿੜਾ ਛੁਡਾਈਏ ਤੇ ਇਸ ਮਾੜੀ ਪਾਰਟੀ, ਘਟੀਆ ਪਾਰਟੀ, ਝਾੜੂ ਵਾਲੀ ਪਾਰਟੀ ਤੇ ਦਿੱਲੀ ਵਾਲੀ ਪਾਰਟੀਆਂ ਤੋਂ ਖਹਿੜਾ ਛੁਡਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।